ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਕਰਕ ਰਾਸ਼ੀ ਯਾਨੀ ਕੈਂਸਰ ਦੇ ਮਹੀਨੇ ਅਕਤੂਬਰ ਦੋ ਹਜ਼ਾਰ ਪੱਚੀ ਦਾ ਪੂਰਾ ਫੋਰਕਾਸਟ। ਤੇ ਚਲੋ ਸ਼ੁਰੂ ਕਰਦੇ ਹਾਂ। ਜੇ ਤੁਸੀਂ ਕਰਕ ਰਾਸ਼ੀ ਵਾਲੇ ਹੋ ਜਾਂ ਤੁਹਾਡੇ ਘਰ ਵਿੱਚ ਕਿਸੇ ਦੀ ਕਰਕ ਰਾਸ਼ੀ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਖਾਸ ਹੋਵੇਗੀ। ਇਸ ਵਿੱਚ ਅਸੀਂ ਗੱਲ ਕਰਾਂਗੇ ਤੁਹਾਡੀ ਹੈਲਥ, ਕਰੀਅਰ, ਐਜੂਕੇਸ਼ਨ, ਰਿਲੇਸ਼ਨਸ਼ਿਪ ਤੇ ਫਾਈਨਾਂਸ ਦੇ ਮਾਮਲੇ ਵਿੱਚ ਕੀ ਬਦਲਾਵ ਹੋਣਗੇ। ਅੰਤ ਤੱਕ ਬਨੇ ਰਹੋ, ਕਿਉਂਕਿ ਵੀਡੀਓ ਦੇ ਐਂਡ ਵਿੱਚ ਮੈਂ ਤੁਹਾਨੂੰ ਕੁਝ ਖਾਸ ਤੇ ਅਸਰਦਾਰ ਉਪਾਅ ਵੀ ਦੱਸਾਂਗੀ ਜੋ ਤੁਹਾਡੀ ਲਾਈਫ ਨੂੰ ਹੋਰ ਵੀ ਵਧੀਆ ਬਣਾ ਸਕਦੇ ਨੇ। ਤੇ ਹਾਂ, ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰਨਾ ਨਾ ਭੁੱਲੋ ਤਾਂ ਕਿ ਹੋਰ ਐਸਟ੍ਰੋਲੋਜੀ ਤੇ ਲਾਈਫ ਗਾਈਡੈਂਸ ਵੀਡੀਓਜ਼ ਮਿਸ ਨਾ ਕਰੋ। ਤੇ ਚਲੋ ਸ਼ੁਰੂ ਕਰਦੇ ਹਾਂ। ਕਰਕ ਵਾਲਿਓ, ਅਕਤੂਬਰ ਮਿਕਸਡ ਰਿਜ਼ਲਟਸ ਦੇਗਾ, ਪਰ ਅਠਾਰਾਂ ਤਰੀਕ ਤੋਂ ਬਾਅਦ ਵੱਡੀ ਖੁਸ਼ੀਆਂ ਦੇ ਯੋਗ ਨੇ। ਪਹਿਲਾ ਹਿੱਸਾ ਘਰ ਦੇ ਕੰਮਾਂ ਤੇ ਮੈਂਟਲ ਸਟ੍ਰੈਸ ਤੇ ਜ਼ਿਆਦਾ ਫੋਕਸ ਰੱਖੇਗਾ, ਪਰ ਇਹ ਟੈਂਪਰੇਰੀ ਹੈ। ਗੁਰੂ ਦੇ ਬਦਲਾਵ ਨਾਲ ਤੁਹਾਡਾ ਕੌਨਫੀਡੈਂਸ ਤੇ ਲੱਕ ਦੋਵਾਂ ਬੂਸਟ ਹੋਣਗੇ। ਪਿਆਰ ਤੇ ਰਿਸ਼ਤਿਆਂ 'ਚ ਗਹਿਰਾਈ ਤੇ ਮਿਠਾਸ ਆਵੇਗੀ। ਪੇਸ਼ੈਂਸ ਰੱਖੋ ਤੇ ਆਪਣੇ ਦਿਲ ਦੀ ਸੁਣੋ। ਇਹ ਮਹੀਨਾ ਇਮੋਸ਼ਨਲ ਹੀਲਿੰਗ ਲਈ ਆਵੇਗਾ। ਜੇ ਗੱਲ ਕਰੀਏ ਤੁਹਾਡੇ ਕਰੀਅਰ ਤੇ ਬਿਜ਼ਨਸ ਬਾਰੇ, ਕਰੀਅਰ 'ਚ ਸਲੋ ਸਟਾਰਟ ਹੋਵੇਗਾ, ਪਰ ਹਾਰਡ ਵਰਕ ਨੂੰ ਨਾ ਛੱਡਣਾ। ਬੌਸਸ ਤੇ ਸੀਨੀਅਰ ਨਾਲ ਕਮਿਊਨੀਕੇਸ਼ਨ ਨੂੰ ਕਲੀਅਰ ਰੱਖੋ, ਗੁੱਸੇ ਤੋਂ ਬਚੋ। ਰੀਅਲ ਐਸਟੇਟ ਤੇ ਪ੍ਰਾਪਰਟੀ ਦੇ ਕੰਮ 'ਚ ਸਫਲਤਾ ਮਿਲੇਗੀ, ਸ਼ੁਭ ਯੋਗ ਨੇ, ਪਰ ਅਠਾਰਾਂ ਅਕਤੂਬਰ ਤੋਂ ਬਾਅਦ ਨਵੇਂ ਪ੍ਰੋਜੈਕਟਸ ਤੇ ਟ੍ਰਾਂਸਫਰ ਦੀ ਖਬਰ ਵੀ ਮਿਲ ਸਕਦੀ ਹੈ। ਜੇਕਰ ਗੱਲ ਕਰੀਏ ਅਸੀਂ ਤੁਹਾਡੇ ਲਵ ਅਤੇ ਰਿਲੇਸ਼ਨਸ਼ਿਪ ਬਾਰੇ, ਲਵ ਲਾਈਫ ਲਈ ਇਹ ਮਹੀਨਾ ਸ਼ਾਂਤ ਤੇ ਵਾਰਮ ਰਹੇਗਾ। ਕਮਿਟਡ ਕਪਲਸ ਲਈ ਇਹ ਮਹੀਨਾ ਕਮਿਟਮੈਂਟ ਤੇ ਡੀਪ ਟਾਕ ਦਾ ਬਿਹਤਰੀਨ ਸਮਾਂ ਹੈ। ਸਿੰਗਲਸ ਨੂੰ ਸੀਰੀਅਸ ਤੇ ਅੰਡਰਸਟੈਂਡਿੰਗ ਵਾਲਾ ਪਾਰਟਨਰ ਮਿਲਣ ਦੇ ਵੱਡੇ ਯੋਗ ਨੇ। ਘਰ ਵਿੱਚ ਸ਼ਾਂਤੀ ਰਹੇਗੀ, ਪਰ ਛੋਟੀ ਗੱਲ ਨੂੰ ਵੱਡਾ ਨਾ ਬਣਾਉਣਾ। ਰਿਸ਼ਤਿਆਂ ਨੂੰ ਮਜ਼ਬੂਤ ਕਰਨ ਲਈ ਪਿਆਰ ਤੇ ਟਰਸਟ ਨੂੰ ਅੱਗੇ ਰੱਖੋ ਤੇ ਇਹ ਤੁਹਾਡੇ ਲਈ ਇਸ ਮਹੀਨੇ ਬਹੁਤ ਹੀ ਕਾਮਯਾਬ ਹੋਵੇਗਾ। ਜੇਕਰ ਗੱਲ ਕਰੀਏ ਤੁਹਾਡੀ ਫਾਈਨਾਂਸ ਤੇ ਵੈਲਥ ਬਾਰੇ, ਫਾਈਨੈਂਸ਼ੀਅਲ ਕੰਡੀਸ਼ਨਸ ਸਟੇਬਲ ਰਹੇਗੀ, ਪਰ ਅਨਐਕਸਪੈਕਟਡ ਖਰਚੇ ਹੋ ਸਕਦੇ ਨੇ। ਇਸ ਚੀਜ਼ ਦਾ ਤੁਹਾਨੂੰ ਇਸ ਮਹੀਨੇ ਧਿਆਨ ਦੇਣ ਦੀ ਲੋੜ ਹੈ। ਪਹਿਲੀ ਤਰੀਕਾਂ 'ਚ ਬਜਟਿੰਗ ਤੇ ਕੰਟਰੋਲ ਰੱਖੋ, ਖਾਸ ਕਰਕੇ ਲਗਜ਼ਰੀ ਆਈਟਮਸ ਤੇ। ਇਨਵੈਸਟਮੈਂਟਸ ਲਈ ਮਿਡ ਮੰਥ ਤੋਂ ਬਾਅਦ ਦਾ ਸਮੇਂ ਬਹੁਤ ਹੀ ਸ਼ੁਭ ਹੋਵੇਗਾ। ਰੁਕਿਆ ਹੋਇਆ ਪੈਸਾ ਜਾਂ ਗਵਰਨਮੈਂਟ ਤੋਂ ਫਾਇਦਾ ਅਠਾਰਾਂ ਤਰੀਕ ਦੇ ਆਸ-ਪਾਸ ਮਿਲ ਸਕਦਾ ਹੈ। ਜੇਕਰ ਗੱਲ ਕਰੀਏ ਤੁਹਾਡੀ ਹੈਲਥ ਦੇ ਬਾਰੇ, ਸਿਹਤ ਲਈ ਮੈਂਟਲ ਪੀਸ ਸਭ ਤੋਂ ਬਹੁਤ ਜ਼ਰੂਰੀ ਹੈ ਤੇ ਜ਼ਿਆਦਾ ਸੋਚਣ ਤੋਂ ਬਚਣਾ। ਇਸ ਸਾਲ ਸਿਰ ਦਰਦ ਵੀ ਹੋ ਸਕਦਾ ਹੈ। ਆਪਣੀ ਪਸੰਦ ਦਾ ਪਾਣੀ ਤੇ ਲਿਕੁਇਡ ਡਾਈਟ ਜ਼ਿਆਦਾ ਲਓ। ਮੈਡੀਟੇਸ਼ਨ ਤੇ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਦਿਮਾਗੀ ਸ਼ਾਂਤੀ ਦੇਗਾ। ਯੋਗਾ ਤੇ ਫਿਜ਼ੀਕਲ ਐਕਸਰਸਾਈਜ਼ 'ਚ ਜ਼ਿਆਦਾ ਧਿਆਨ ਦਿਓ।
ਜੇਕਰ ਗੱਲ ਕਰੀਏ ਤੁਹਾਡੀ ਲੱਕੀ ਚੀਜ਼ਾਂ ਬਾਰੇ ਤੇ ਇਸ ਮਹੀਨੇ ਲਈ ਤੁਹਾਡੀ ਲੱਕੀ ਡੇਟਸ ਨੇ ਅਕਤੂਬਰ ਤਿੰਨ, ਗਿਆਰਾਂ, ਸਤਾਰਾਂ ਤੇ ਸਤਾਈ। ਲੱਕੀ ਨੰਬਰ ਰਹਿਣਗੇ ਯਾਨੀ ਸ਼ੁਭ ਅੰਕ ਦੋ ਤੇ ਸੱਤ। ਲੱਕੀ ਕਲਰ ਸਫੇਦ ਤੇ ਹਲਕਾ ਪੀਲਾ। ਲੱਕੀ ਦਿਨ ਰਹੇਗਾ ਸੋਮਵਾਰ ਤੁਹਾਡੇ ਇਸ ਮਹੀਨੇ ਲਈ। ਜੇਕਰ ਗੱਲ ਕਰੀਏ ਤੁਹਾਡੀ ਇਸ ਮਹੀਨੇ ਦੀ ਕੁਝ ਖਾਸ ਰੈਮੇਡੀਜ਼ ਬਾਰੇ ਤੇ ਸਫੇਦ ਚੰਦਨ ਦਾ ਤਿਲਕ ਜ਼ਰੂਰ ਲਗਾਓ, ਮਾਂ ਦੀ ਸੇਵਾ ਕਰੋ ਤੇ ਉਹਨਾਂ ਤੋਂ ਆਸ਼ੀਰਵਾਦ ਜ਼ਰੂਰ ਲਓ। ਚਾਂਦੀ ਦਾ ਰਿੰਗ ਜਾਂ ਮੋਤੀ ਧਾਰਨ ਕਰਨਾ ਬਹੁਤ ਹੀ ਸ਼ੁਭ ਰਹੇਗਾ। ਤੇ ਦੋਸਤੋ, ਇਹ ਸੀ ਕਰਕ ਰਾਸ਼ੀ ਦੇ ਅਕਤੂਬਰ ਦੋ ਹਜ਼ਾਰ ਪੱਚੀ ਦਾ ਪੂਰਾ ਫੋਰਕਾਸਟ। ਯਾਦ ਰੱਖਿਓ, ਤੁਹਾਡੀ ਸਹਾਨੁਭੂਤੀ ਹੀ ਤੁਹਾਡੀ ਸਭ ਤੋਂ ਵੱਡੀ ਸ਼ਕਤੀ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਕਮੈਂਟਸ ਵਿੱਚ ਆਪਣੀ ਫੀਲਿੰਗ ਜ਼ਰੂਰ ਦੱਸੋ। ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।